ਹਾਂਜੀ, ਕੀ ਨਾਮ ਹੈ ਤੁਹਾਡਾ?
ਰਾਣਾ ਸੰਦੀਪ ਕੁਮਾਰ ਹੈ ਜੀ।
ਕਾਹਦੀ ਦੁਕਾਨ ਹੈ ਤੁਹਾਡੀ?
ਮੇਰੀ ਵਰਕਸ਼ਾਪ ਹੈ ਜੀ, ਮੋਟਰਸਾਈਕਲ ਰਿਪੇਅਰ ਦਾ ਕੰਮ ਹੈ ਜੀ।
ਕੀ ਸਮੱਸਿਆ ਆ ਰਹੀ ਹੈ ਤੁਹਾਨੂੰ?
ਸਮੱਸਿਆ ਸਰ ਇਹ ਹੈ ਜੀ, ਇੱਕ ਤਾਂ ਪੁਲ ਬੰਦ ਪਿਆ ਜੀ ਉਧਰੋਂ, ਉਹਦੇ ਕਰਕੇ। ਇੱਕ ਸਰ ਆਹ ਇੱਕ ਨਵਾਂ ਇਸ਼ੂ ਇਹਨਾਂ ਨੇ ਜਿਹੜਾ ਖੜਾ ਕੀਤਾ ਆ ਸੜਕ ਦਾ ਸਰ, ਸੀਵਰੇਜ ਪਾ ਕੇ ਇਹਨਾਂ ਨੇ ਉਵੇਂ ਹੀ ਸਾਰਾ ਕੁਝ ਛੱਡਤਾ। ਉਹ ਮਿੱਟੀ ਘੱਟਾ ਸਾਰੀ ਦਿਹਾੜੀ ਸਾਰੀ ਅਸੀਂ ਕਿਲੋ ਕਿਲੋ ਮਿੱਟੀ ਖਾ ਜਾਂਦੇ ਹਾਂ। ਠੀਕ ਹੈ ਸਰ, ਬਹੁਤ ਬੁਰਾ ਹਾਲ ਹੈ ਜੀ। ਕੋਈ ਸਾਡੀ ਸੁਣਵਾਈ ਨਹੀਂ। ਉਹ ਸੀਵਰੇਜ ਪਾ ਗਏ ਆ ਠੇਕੇਦਾਰ, ਆਪਦਾ ਕੰਮ ਕਰਕੇ ਚਲੇ ਗਏ ਆ ਜੀ। ਸਾਨੂੰ ਕਿਸੇ ਨੇ ਕਿਸੇ ਨੇ ਨਹੀਂ ਪੁੱਛਿਆ, ਨਾ ਸਰਕਾਰ ਨੇ ਪੁੱਛਿਆ, ਨਾ ਠੇਕੇਦਾਰਾਂ ਨੇ ਪੁੱਛਿਆ ਜੀ। ਬੁਰੇ ਹਾਲ ਹੈ ਜੀ।
ਕੰਮ ਪੰਜਾਬ ਦਾ ਐਮਐਲਏ
ਕੰਮ ਸਰ ਤੁਸੀਂ ਲਾ ਲਓ ਵੀ ਵੀਹ ਪਰਸੈਂਟ ਰਹਿ ਗਿਆ ਜੀ। ਗਾਹਕ ਪੁਲ ਕਰਕੇ ਪਹਿਲੇ ਨਹੀਂ ਸੀ ਆਉਂਦਾ ਜੀ, ਇੱਕ ਆਹ ਰਾਹ ਕਰਕੇ ਥੋੜਾ ਜਿਹਾ ਗਾਹਕ ਜਮਾ ਹੀ ਨਹੀਂ ਆਉਂਦਾ ਜੀ। ਲੋਕ ਆਉਣ ਤੋਂ ਡਰਦੇ ਆ ਜੀ ਇੱਧਰ। ਸੜਕ ਪੱਟਣ ਨਾਲ ਇੱਕ ਤਾਂ ਕਾਰੋਬਾਰ ਅੱਧੇ ਰਹਿ ਗਏ ਆ ਜੀ, ਇੱਕ ਰਹਿੰਦਾ ਖੁੰਦਾ ਸਰਕਾਰ ਨੇ ਦੇਣਾ ਦਾ ਕੀ ਹੈ, ਮਹਿੰਗਾਈ ਹੋਰ ਕਰੀ ਜਾਂਦੀ ਹੈ ਜੀ। ਦੇਖ ਲਓ ਤੁਸੀਂ ਕਿ- ਸਬਜ਼ੀਆਂ ਦੇ ਕੀ ਰੇਟ ਹੋ ਗਏ ਆ ਜੀ, ਜਿਹੜੀ ਚੀਜ਼ ਨੂੰ ਮਰਜ਼ੀ ਹੱਥ ਲਾ ਲਓ, ਫਰੂਟ ਦਾ ਕੀ ਹਾਲ ਹੋ ਗਿਆ ਜੀ। ਬੁਰੇ ਹਾਲ ਆ ਸਰ, ਮਾੜੇ ਬੰਦੇ ਨੂੰ ਤਾਂ ਬਹੁਤ ਔਖਾ ਹੋਇਆ ਪਿਆ ਘਰ ਚਲਾਉਣਾ। ਸਰ ਮੰਗ ਇਹੀ ਹੈ ਵੀ ਇੱਕ ਤਾਂ ਜਦੋਂ ਜਿਹੜਾ ਪੁਲ ਦਾ ਹੈਗਾ ਕੰਮ ਉਹ ਨਿਬੇੜਿਆ ਜਾਵੇ ਜੀ, ਇੱਕ ਆਹ ਜਿਹੜਾ ਸਰ ਆਹ ਨਵਾਂ ਨਵਾਂ ਇਸ਼ੂ ਖਤਮ ਕੀਤਾ ਸੜਕ ਵਾਲਾ, ਉਹ ਬਣਾਈ ਜਾਵੇ ਜੀ, ਤਾਂ ਜੋ ਸਾਡੀ ਮਾਰਕੀਟ ਨੂੰ ਥੋੜੀ ਜਿਹੀ ਰਾਹਤ ਮਿਲੀ ਜਾਵੇ।
ਵੈਸੇ ਤਾਂ ਭਾਈ ਸਾਹਿਬ ਨੇ ਜੋ ਗੱਲਾਂ ਕਹੀਆਂ ਸਾਰਾ ਕੁਝ ਕਹਿ ਹੀ ਦਿੱਤਾ ਹੈ। ਪਰ ਸਾਨੂੰ ਇਹ ਆ ਵੀ ਅਸੀਂ ਇੱਥੇ ਹਰ ਵੇਲੇ ਰਹਿਣਾ ਹੁੰਦਾ, ਸਾਨੂੰ ਤਾਂ ਇਸ ਵੇਲੇ ਇੱਕ ਇੱਕ ਮਿੰਟ ਕੱਢਣਾ ਬਹੁਤ ਔਖਾ ਹੋਇਆ ਪਿਆ। ਪਹਿਲਾਂ ਪੁਲ ਸੀਗਾ, ਦੋ ਤਿੰਨ ਸਾਲ ਪੁਲ ਬੰਦਾ ਰਿਹਾ। ਹੁਣ ਮੰਨ ਲਓ ਕਿ ਸਾਡਾ ਗਾਹਕ ਸ਼ਹਿਰ ਤੋਂ ਤਾਂ ਕੋਈ ਆਉਣਾ ਨਹੀਂ, ਇਹਨਾਂ ਪਿੰਡਾਂ ਤੋਂ ਹੀ ਆਉਣਾ ਹੈ, ਤੇ ਪਿੰਡ ਵਾਲਾ ਉਹ ਰਸਤਾ ਵੀ ਬੰਦ ਹੋਇਆ ਪਿਆ। ਉਸ ਤੋਂ ਬਾਅਦ ਦੂਸਰਾ ਪੁਲ ਬੰਦ ਹੋਇਆ ਪਿਆ, ਉਹ ਬਣੀ ਜਾਂਦਾ, ਤੇ ਇੱਕ ਆ ਨਵਾਂ ਇਹ ਹੋ ਗਿਆ ਸੀਵਰੇਜ ਪੈ ਰਿਹਾ। ਚਲੋ ਸਾਨੂੰ ਇਹ ਸੀ ਪੰਦਰਾਂ ਵੀਹ ਦਿਨਾਂ 'ਚ ਪੈ ਜਾਊਗਾ, ਇਹ ਹੁਣ ਅੱਜ ਦੋ ਢਾਈ ਮਹੀਨੇ ਹੋ ਗਏ ਆ ਇਹਨਾਂ ਨੂੰ ਸੀਵਰੇਜ ਪਾਉਂਦਿਆਂ ਨੂੰ, ਪੈਪਾਂ ਪਾਉਂਦਿਆਂ ਨੂੰ। ਪੈਪਾਂ ਪੈ ਗਈਆਂ, ਅੱਜ ਪੰਦਰਾਂ ਵੀਹ ਦਿਨ ਹੋ ਗਏ ਪੈਪਾਂ ਪੈ ਗਈਆਂ, ਕਨੈਕਸ਼ਨ ਤੋੜੇ ਪਏ ਆ। ਨਾ ਹੁਣ ਕੋਈ ਸ- ਸੜਕ ਵਾਲੇ ਆਉਂਦੇ ਆ ਵੀ ਸੜਕ ਬਣਾਈਏ ਜਾਂ ਕਿਵੇਂ ਕਰੀਏ। ਬਸ ਇਹੀ ਸਾਡੀ ਮੰਗ ਹੈ ਵੀ ਇਹ ਛੇਤੀ ਤੋਂ ਛੇਤੀ ਕੀਤਾ ਜਾਵੇ। ਇੱਕ ਗਰਮੀ ਬਹੁਤ ਆ, ਵੇਖ ਲਓ ਸਾਡਾ ਹਾਲ ਕੀ ਆ, ਤੇ ਛੇ- ਛੇਤੀ ਤੋਂ ਛੇਤੀ ਸਾਡਾ ਕੰਮ ਹੈ, ਸਾਡੀ ਸੁਣਾਈ ਹੋਣੀ ਚਾਹੀਦੀ ਹੈ ਜੀ।
ਕੰਮ ਦਾ ਵੀ ਕੋਈ ਨੁਕਸਾਨ ਹੋ ਰਿਹਾ?
ਬਹੁਤ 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 ਵਨ ਫੋਰਥ ਰਹਿ ਗਿਆ ਜੀ ਕੰਮ। ਮੰਨ ਲਓ ਕਿ ਜੇ ਅਸੀਂ ਦਸ ਹਜ਼ਾਰ ਰੁਪਈਆ ਵੜਦੇ ਸੀ ਤੇ ਹੁਣ ਪੰਦਰਾਂ ਸੌ ਰੁਪਈਆ ਸਾਡੀ ਸੇਲ ਰਹਿ ਗਈ ਹੈ। ਜਿਸ ਦੁਕਾਨ ਦੀ ਦੋ ਹਜ਼ਾਰ ਸੇਲ ਸੀ, ਉਹਦੀ ਦੋ ਸੌ ਰੁਪਈਆ ਰਹਿ ਗਈ ਹੈ। ਕੰਮ ਗਾਹਕ ਤਾਂ ਕੋਈ ਆ ਹੀ ਨਹੀਂ ਰਿਹਾ, ਪਰੋਂ ਦੀ ਪਰੋਂ ਹੀ ਮੁੜ ਜਾਂਦੇ ਗਾਹਕ ਬਾਜ਼ਾਰੋਂ ਸੌਦਾ ਲੈ ਕੇ। ਇਹਨਾਂ ਪਿੰਡਾਂ 'ਚ ਆਉਣੇ ਸੀ ਗਾਹਕ ਸਾਨੂੰ।
ਮੈਂ ਜਰਨੈਲ ਸਿੰਘ ਮੇਰਾ ਨਾਮ ਹੈ ਜੀ, ਵੈਸੇ ਮੈਨੂੰ ਤੇ ਸੋਨੂ ਦੇ ਨਾਮ ਨਾਲ ਜਾਣਦੇ ਆ। ਤੇ ਮੇਰੀ ਬੇਨਤੀ, ਮੇਰੀ ਗੁਜ਼ਾਰਿਸ਼ ਇਹ ਹੈ ਸਰਕਾਰ ਨੂੰ ਕਿ ਜਿਹੜਾ ਸਾਡਾ ਸਾਡੇ ਸ਼ਹਿਰ ਦਾ ਪੂਰਬੀ ਹਿੱਸਾ ਹੈ, ਜਿਹੜੇ ਇੱਧਰਲੇ ਪਾਸੇ ਪਿੰਡ ਆ, ਘੱਟੋ ਘੱਟ ਪੱਚੀ ਤੀਹ ਪਿੰਡ ਜਿਹੜੇ ਇਸ ਪਾਸੇ ਨਾਲ ਜੁੜੇ ਹੋਏ ਆ, ਤੇ ਸਾਡੀ ਇਸ ਮਾਰਕੀਟ ਦਾ ਜਿਹੜਾ ਕਾਰੋਬਾਰ ਉਹ ਇਹਨਾਂ ਪਿੰਡਾਂ ਦੇ ਸਿਰ ਤੇ ਹੀ ਚੱਲਦਾ, ਤੇ ਇਹ ਰਸਤਾ ਬੰਦ ਹੋਣ ਕਰਕੇ ਜਿਹੜੇ ਸਾਰੇ ਉਹ ਪਿੰਡਾਂ ਦੇ ਜਿਹੜੇ ਸਾਡਾ ਆਉਣ ਜਾਣ ਬੰਦ ਹੋ ਗਿਆ, ਕਨੈਕਸ਼ਨ ਟੁੱਟ ਗਿਆ ਉਹਨਾਂ ਨਾਲੋਂ। ਇੱਕ ਨਹਿਰ ਦੇ ਉੱਤੇ ਜਿਹੜਾ ਪੁਲ ਬਣ ਰਿਹਾ, ਉਹਦੇ ਕਰਕੇ ਵੀ ਪੂਰਬੀ ਹਿੱਸੇ ਦੇ ਜਿਹੜੇ ਪਿੰਡ ਆ ਸਾਡੇ, ਉਹ ਸਾਰੇ ਪਿੰਡ ਸਾਡੇ ਤੋਂ ਕੱਟ ਆਫ ਹੋ ਗਏ ਆ। ਇਸ ਮਾਰਕੀਟ ਦੇ ਵਿੱਚ ਜਿਹੜਾ ਕਾਰੋਬਾਰ ਇਹਨਾਂ ਪਿੰਡਾਂ ਦੇ ਸਿਰ ਤੇ ਆ, ਉਹ ਪਿੰਡਾਂ ਦੇ ਗਾਹਕ ਸਾਡੇ ਕੋਲੇ ਆਉਣਾ ਬੰਦ ਹੋ ਗਿਆ ਤੇ ਕਾਰੋਬਾਰ ਬਿਲਕੁਲ ਠੱਪ ਹੈ ਇਸ ਟਾਈਮ। ਤੇ ਸਗੋਂ ਕਾਰੋ ਪੈਸਾ ਆਉਣ ਦੀ ਬਜਾਏ ਸਾਡੇ ਦੁਕਾਨਾਂ ਵਿੱਚ ਧੂੜ ਆ ਰਹੀ ਹੈ, ਮਿੱਟੀ ਆ ਰਹੀ ਹੈ। ਤੇ ਜੇ ਅੰਦਰ ਜਾ ਕੇ ਦੇਖੀਏ ਨਾ ਦੁਕਾਨਾਂ ਦਾ ਹਾਲ, ਤੇ ਸਮਾਨ ਇੱਦਾਂ ਲੱਗਦਾ ਜਿੱਦਾਂ ਕਬਾੜ ਦੀਆਂ ਦੁਕਾਨਾਂ ਹੁੰਦੀਆਂ, ਸਾਨੂੰ ਆਪ ਨੂੰ ਖੁਦ ਨੂੰ ਪਛਾਣ ਨਹੀਂ ਆਉਂਦੀ। ਤੇ ਮੇਰਾ ਖਿਆਲ ਆ ਵੀ ਸੌ ਕੁ ਗ੍ਰਾਮ ਮਿੱਟੀ ਅਸੀਂ ਖਾ ਵੀ ਜਾਂਦੇ ਹੋਵਾਂਗੇ ਜਿੰਨੀ ਕੁ ਧੂੜ ਇੱਥੇ ਉੱਡਦੀ ਆ। ਗਰਮੀ ਦਾ ਮੌਸਮ ਹੈ ਤੇ ਜਿਹੜਾ ਸਾਡਾ ਸੀਜ਼ਨ ਲੰਘਿਆ, ਇੱਕ ਝੋਨੇ ਦਾ ਸੀਜ਼ਨ ਤੇ ਕਣਕ ਦਾ ਸੀਜ਼ਨ, ਇਹ ਵੀ ਸਾਡਾ ਬੜਾ ਵੱਡਾ ਲੋਸ ਹੋਇਆ ਕਾਰੋਬਾਰ ਦਾ, ਕਿਉਂਕਿ ਖੇਤੀ ਦੇ ਆਧਾਰਿਤ ਆਪਣਾ ਦੇਸ਼ ਹੈ ਤੇ ਸਾਰੇ ਕਾਰੋਬਾਰ ਜਿਹੜੇ ਖੇਤੀ ਤੋਂ ਸ਼ੁਰੂ ਹੁੰਦੇ ਆ। ਉਸ ਇੱਧਰ ਮੰਡੀ ਜੁੜਦੀ ਆ, ਹਸਪਤਾਲ ਜੁੜਦਾ ਹੈ, ਉਹ ਸਾਰੇ ਕਾਰੋਬਾਰ ਮੰਡੀ ਦੇ, ਹਸਪਤਾਲ ਦੇ ਸਾਰੇ ਕਾਰੋਬਾਰ ਠੱਪ ਹੋ ਗਏ ਆ। ਸੋ ਸਾਡੀ ਬੇਨਤੀ ਹੈ ਵੀ ਇੱਕ ਤਾਂ ਧੂੜ ਉੱਡਣੀ ਜਿਹੜੀ ਬੰਦ ਹੋ ਜਾਏ, ਇੱਕ ਸਾਡਾ ਕਾਰੋਬਾਰ ਚੱਲ ਪਏ, ਤੇ ਇਹ ਸਰਕਾਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ। ਬਾਕੀ ਜਿਹੜੇ ਆ ਪਾਈਪਾਂ ਟੁੱਟੀਆਂ ਹੈਗੀਆਂ, ਪਹਿਲਾਂ ਮਲਹੋਤਰਾ ਸਾਹਿਬ ਸਾਡੇ ਕਹਿ ਕੇ ਗਏ ਵੀ ਸੀਵਰੇਜ ਦੀਆਂ ਤੇ ਪਾਣੀ ਦੀਆਂ ਪਾਈਪਾਂ ਟੁੱਟੀਆਂ, ਉਹ ਤੀਜੇ ਕੁ ਦਿਨ ਲਈ ਉੱਥੋਂ ਲੀਕ ਹੋ ਜਾਂਦੀਆਂ ਹੈਗੀਆਂ। ਉਹ ਇੱਕ ਤਾਂ ਚੰਗੀ ਤਰ੍ਹਾਂ ਕੋਈ ਸ਼ਾਇਦ ਕੰਮ ਨਹੀਂ ਕਰਦੇ ਹੈਗੇ, ਮਤਲਬ ਇਹਨਾਂ ਨੂੰ ਤਕਰੀਬਨ ਦੂਜੇ ਤੀਜੇ ਦਿਨ, ਚੌਥੇ ਦਿਨ ਫੇਰ ਸੜਕ ਪੱਟਣੀ ਪੈਂਦੀ ਹੈ, ਤੇ ਉਹ ਸੜਕ ਉੱਥੇ ਦੀ ਉੱਥੇ, ਮਤਲਬ ਇੱਕ ਵੱਟੇ ਜਿਹੜੇ ਟਾਇਰਾਂ ਦੇ ਥੱਲੇ ਆ ਕੇ, ਸਭ ਤੋਂ ਵੱਡੀ ਗੱਲ ਹੈ, ਕਿਸੇ ਦਾ ਐਕਸੀਡੈਂਟ ਹੋ ਸਕਦਾ, ਕਿਸੇ ਦਾ ਨੁਕਸਾਨ ਹੋ ਸਕਦਾ। ਜਿਹੜੇ ਵਹੀਕਲ ਟੱਪਦੇ ਆ, ਉਹਨਾਂ ਦੇ ਟਾਇਰਾਂ ਥੱਲੇ ਰੋਡ ਰੋੜੇ ਆਉਂਦੇ ਆ, ਵੱਟੇ ਆਉਂਦੇ, ਬੁੜਕ ਬੁੜਕ ਕੇ ਸਾਈਡਾਂ ਨੂੰ ਵੱਜਦੇ ਆ, ਉਹ ਕਿਸੇ ਦੇ ਵੱਜ ਵੀ ਸਕਦੇ, ਨੁਕਸਾਨ ਵੀ ਹੋ ਸਕਦਾ ਕਿਸੇ ਦਾ।
ਕਿੰਨੀ ਕੁ ਦੇਰ ਤੋਂ ਇਸ ਤਰ੍ਹਾਂ ਦੀ ਸਮੱਸਿਆ ਆ ਰਹੀ
ਇਹ ਤਕਰੀਬਨ ਤਿੰਨ ਕੁ ਮਹੀਨਿਆਂ ਤੋਂ ਜਦੋਂ ਇਹਨਾਂ ਨੇ ਸੀਵਰੇਜ ਪੱਟਿਆ ਨਾ, ਇਹਨਾਂ ਦਾ ਪ੍ਰੋਸੀਜਰ ਸੀਗਾ, ਸਾਰਾ ਪ੍ਰੋਸੈਸ ਸੀਗਾ ਕਿ ਕਹਿੰਦੇ ਵੀ ਅਸੀਂ ਮਹੀਨੇ ਕੁ ਦੇ ਵਿੱਚ ਵਿੱਚ ਨਿਬੇੜ ਦਿਆਂਗੇ, ਪਰ ਮੇਰਾ ਖਿਆਲ ਵੀ ਤਿੰਨ ਮਹੀਨੇ ਹੋ ਗਏ ਆ। ਇਹ ਕੱਛੂ ਚਾਲ ਨਾਲ ਇਹ ਜਿਹੜਾ ਕੰਮ ਇਹਨਾਂ ਦਾ ਚੱਲ ਰਿਹਾ ਹੈਗਾ, ਤੇ ਖੱਡੇ ਇੰਨੇ ਆ ਵੀ ਜੇ ਆਪਾਂ ਮਤਲਬ ਕੋਈ ਖੱਡੇ ਦੇ ਵਿੱਚ ਡਿੱਗ ਪਏ ਵਹੀਕਲ, ਤੇ ਮੇਰੇ ਖਿਆਲ ਬਹੁਤ ਤਕੜਾ ਨੁਕਸਾਨ ਉਹਦਾ ਹੋ ਸਕਦਾ। ਬਾਰਿਸ਼ ਦੇ ਵਿੱਚ ਤਾਂ ਦੇਖੋ ਜੀ, ਜਦੋਂ ਆਪਾਂ ਨੂੰ ਸੜਕ ਸਾਫ਼ ਹੋਣ ਦੇ ਬਾਵਜੂਦ ਵੀ ਆਪਾਂ ਚੱਲਣਾ ਔਖਾ ਹੋਇਆ ਪਿਆ, ਤੇ ਬਾਰਿਸ਼ ਦੇ ਵਿੱਚ ਤਾਂ ਨੇਚਰਲੀ ਗੱਲ ਹੈ ਕਿ ਸੁਭਾਵਿਕ ਹੈ ਵੀ ਬਾਰਿਸ਼ ਦੇ ਵਿੱਚ ਤਾਂ ਨੁਕਸਾਨ ਹੋਰ ਵੀ ਜ਼ਿਆਦਾ ਹੋ ਸਕਦਾ, ਕਿਉਂਕਿ ਦਿਖਿਆ ਨਹੀਂ ਬਾਰਿਸ਼ ਦੇ ਵਿੱਚ, ਸੜਕ ਦਿਖਣੀ ਹੋਈ ਨਹੀਂ, ਇਸ ਲਈ ਨੁਕਸਾਨ ਜ਼ਿਆਦਾ ਹੋ ਸਕਦਾ।
ਹੈ? ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਾਮ ਲੋਹਾਇਆ ਮਲਹੋਤਰਾ ਜੀ।
ਅੱਛਾ, ਕਾਹਦੀ ਦੁਕਾਨ ਹੈ ਤੁਹਾਡੀ?
ਆਪਣੀ ਕਰਿਆਨੇ ਦੀ ਦੁਕਾਨ ਹੈ ਜੀ ਇੱਥੇ।
ਸਮੱਸਿਆ?
ਸਮੱਸਿਆ ਪੁੱਛੋ ਨਾ ਜੀ, ਬੁਰਾ ਹਾਲ ਹੈ। ਇੱਥੇ ਕੋਈ ਪ੍ਰਸ਼ਾਸਨ ਨਾਂ ਦੀ ਚੀਜ਼ ਨਹੀਂ ਹੈਗੀ ਔਰ ਪ੍ਰਸ਼ਾਸਨ ਇਹ ਸਮਝਦਾ ਵੀ ਇੱਥੇ ਬੰਦੇ ਨਹੀਂ ਜਾਨਵਰ ਵੱਸਦੇ ਆ। ਮਿੱਟੀ ਘੱਟੇ ਨਾਲ ਧੂੜ ਧੱਪਾ ਇੰਨਾ ਅੰਦਰ ਜਾ ਰਿਹਾ, ਲੋਕਾਂ ਨੂੰ ਬਿਮਾਰੀਆਂ ਫੈਲ ਰਹੀਆਂ। ਇੱਕ ਜਿਹੜੀ ਜ਼ਰੂਰੀ ਹੈ, ਚਾਰ ਮਹੀਨਿਆਂ ਤੋਂ ਸਾਡੇ ਪਰ- ਅਹ ਸੀਵਰੇਜ ਦੇ ਤੇ ਪਾਣੀ ਦੇ ਕਨੈਕਸ਼ਨ ਤੋੜੇ ਹੋਏ ਇਹਨਾਂ ਨੇ, ਉਹ ਨਹੀਂ ਲਾ ਰਹੇ। ਇਹਨਾਂ ਨੂੰ ਬਾਰ-ਬਾਰ ਰਿਕੁਐਸਟ ਕੀਤੀ ਜਾ ਕੇ, ਇਹ ਲੱਗਣੇ ਚਾਹੀਦੇ ਆ ਜੀ ਐਟ ਏ ਟਾਈਮ।
ਠੇਕੇਦਾਰ ਨੂੰ ਬਹੁਤ ਵਾਰੀ ਆਖਿਆ। ਇਸ ਸੰਬੰਧ ਤੁਸੀਂ ਅਹ, ਅਧਿਕਾਰੀਆਂ ਨਾਲ ਸੰਪਰਕ ਕੀਤਾ, ਤੁਸੀਂ ਦੱਸਿਆ?
ਕਈ ਵਾਰੀ ਗਏ ਆ ਜੀ, ਆਪਣਾ ਪਬਲਿਕ ਹੈਲਥ ਡਿਪਾਰਟਮੈਂਟ ਦੇ ਵਿੱਚ ਵੀ ਗਏ ਆ, ਠੇਕੇਦਾਰਾਂ ਨਾਲ ਵੀ ਬਹੁਤ ਵਾਰੀ ਸੰਪਰਕ ਕੀਤਾ, ਪਰ ਕੋਈ ਸੁਣਦਾ ਨਹੀਂ।
ਕੰਮ ਜਿਹੜਾ ਹੁਣ ਚੱਲ ਰਿਹਾ ਹੈ ਕਿ ਬੰਦ ਹੈ ਕੰਮ?
ਬ ਬੰਦ ਹੈ ਜੀ, ਕੋਈ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕਦੀ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਆ ਇਹਦਾ ਐਟ ਏ ਟਾਈਮ ਹੱਲ ਹੋਣਾ ਚਾਹੀਦਾ ਜੀ। ਸੜਕ ਬਣਨੀ ਚਾਹੀਦੀ ਹੈ, ਪਾਣੀ ਦੇ ਕਨੈਕਸ਼ਨ, ਸੀਵਰੇਜ ਦੇ ਕਨੈਕਸ਼ਨ ਜੁੜਨੇ ਚਾਹੀਦੇ ਆ।